ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੰਮ੍ਰਿਤ ਵੇਲੇ ਦਾ ਟਾਈਮ ਹੈ। ਪ੍ਰਮਾਤਮਾ ਸਭ ਦੇ ਘਰੇ ਖੁਸ਼ੀਆਂ ਖੇੜੇ, ਤੰਦਰੁਸਤੀਆਂ ਬਖਸ਼ੇ। ਜਿਵੇਂ ਸੁੱਖਾਂ ਭਰੀ ਰਾਤ ਬਤੀਤ ਹੋਈ ਹੈ ਜੀ, ਐਂ ਖੁਸ਼ੀਆਂ ਭਰਿਆ ਦਿਨ ਲੰਘੇ ਜੀ। ਤੇ ਲਓ ਜੀ, ਆਪਾਂ ਆ ਗਏ ਹਾਂ ਪਸ਼ੂਆਂ ਦੇ ਵਿੱਚ। ਕਾਫੀ ਹਨੇਰਾ ਵਾ ਤੇ ਆਪਾਂ ਪਸ਼ੂਆਂ ਨੂੰ ਪੱਠੇ ਪਾ ਕੇ ਬਾਹਰ ਕੱਢਤਾ ਤੇ ਗੋਹਾ ਇਕੱਠਾ ਕਰਤਾ। ਕੱਲ੍ਹ ਕਾਫੀ ਮੀਂਹ ਜਿਹਾ, ਜਾਣੀ ਕਿ ਭੂਰ ਜਿਹੀ ਪਈ ਗਈ, ਕੋਈ ਬਹੁਤਾ ਮੀਂਹ ਜਿਹਾ ਨਹੀਂ ਸੀ ਤੇ ਇੱਥੋਂ ਥਾਂ ਖਰਾਬ ਹੋ ਗਿਆ ਸੀਗਾ। ਪਸ਼ੂਆਂ ਨੂੰ ਪਾਣੀ ਪਿਆਇਆ, ਕੱਢੇ ਬਾਹਰ, ਅੰਦਰ ਬੰਨ੍ਹੇ, ਆਪ ਆਵਾਜਾਈ ਕਰਕੇ ਇੱਥੇ ਗੋਹਾ ਗਾਰਾ ਜਿਹਾ ਕਾਫੀ ਜੰਮ ਗਿਆ ਸੀ। ਇਸ ਕਰਕੇ ਆਪਾਂ ਇੰਨਾ ਕੁ ਥਾਂ ਧੋਤਾ, ਗੋਹਾ ਦਿੱਤਾ ਇਕੱਠਾ ਕਰ। ਕੱਲ੍ਹ ਸ਼ਾਮੀਂ ਕੰਮ ਵਾਲੀ ਵੀ ਨਹੀਂ ਆਈ ਕਿਉਂਕਿ ਜੀ ਮੀਂਹ ਪੈਂਦਾ ਸੀ ਤੇ ਹੁਣ ਆਊਗੀ ਉਹ, ਤੇ ਜਦੋਂ ਉਹਨੇ ਗੋਹਾ ਚੱਕਤਾ ਤੇ ਆਪਾਂ ਚੋ ਲੈਂਦੇ ਹਾਂ ਧਾਰ, ਆਪਾਂ ਧਾਰ ਕੱਢ ਲੈਂਦੇ ਹਾਂ ਤੇ ਫਿਰ ਆਪਾਂ ਨਵ੍ਹਾ ਕੇ ਪਸ਼ੂਆਂ ਨੂੰ ਅੰਦਰ ਕਰ ਦਾਂਗੇ। ਤੇ 5:20 ਹੋਏ, ਜਾਣੀ ਕਿ 5:30 ਹੋਣ ਵਾਲੇ ਆ ਜੀ, ਤੇ ਦਿਨ ਹਜੇ ਨਹੀਂ ਚੜ੍ਹਿਆ, ਪਰ ਕੈਮਰਾ ਸ਼ੋਅ ਕਰਦਾ ਜਿਵੇਂ ਦਿਨ ਚੜ੍ਹਿਆ ਹੁੰਦਾ। ਇਹਨਾਂ ਨੇ ਥੋੜ੍ਹੇ ਥੋੜ੍ਹੇ ਪੱਠੇ ਖਾ ਲਏ ਆ, ਥੋੜ੍ਹੇ ਜਿਹੇ ਰਹਿੰਦੇ ਆ ਜੀ। ਤੇ ਨਵ੍ਹਾਈਆਂ ਮੈਂ ਹਜੇ ਤਾਂ ਨਹੀਂ ਸੀ, ਇੱਕ ਤਾਂ ਪੱਠਿਆਂ ਦੀ ਤਾਂਘ ਬਾਹਲੀ ਕਰਦੀਆਂ ਸੀ, ਦੂਜਾ ਐਂ ਸੀਗਾ ਮੈਂ ਕਿਹਾ ਵੀ ਸਦੇਹਾਂ ਹਜੇ ਤੇ ਮੱਛਰ ਲੜੂਗਾ ਇਹਨਾਂ ਦੇ, ਗਿੱਲਾ ਪਿੰਡਾ ਹੋ ਗਿਆ ਹੈ ਨਾ, ਤੇ ਫਿਰ ਮੱਛਰ ਬਾਹਲਾ ਤੰਗ ਕਰੂਗਾ ਇਹਨਾਂ ਨੂੰ, ਤਾਂ ਕਰਕੇ ਨਹੀਂ ਨਵ੍ਹਾਈਆਂ। ਹੁਣ ਆਪਾਂ ਧਾਰ ਕੱਢ ਕੇ ਤੇ ਉਦੋਂ ਬਾਅਦ ਦੇ ਵਿੱਚ ਨਵ੍ਹਾ ਨਵ੍ਹਾ ਕੇ ਇੱਥੇ ਅੰਦਰ ਬੰਨ੍ਹ ਦਾਂਗੇ ਤੇ ਆਪਣਾ ਕੰਮ ਇੱਧਰ ਪਸ਼ੂਆਂ ਦਾ ਕੰਪਲੀਟ ਹੋ ਜੂਗਾ ਤੇ ਫਿਰ ਆਪਣਾ ਉੱਧਰ ਰਸੋਈ ਦਾ ਕੰਮ ਰਹਿ ਜੂਗਾ ਜੀ। ਸਾਰੇ ਕਹਿ ਰਹੇ ਸੀ ਵੀ ਸਾਡੇ ਮੀਂਹ ਬਹੁਤ ਆ, ਸਾਡੇ ਮੀਂਹ ਬਹੁਤ ਆ, ਪਰ ਸਾਡੇ ਮੀਂਹ ਨਹੀਂ ਜੀ ਪਿਆ ਬਹੁਤਾ, ਭੂਰ ਭੂਰ ਜਿਹੀ ਸੀਗੀ। ਵਿਹੜਾ ਵੇਖ ਸਕਦੇ ਆ ਤੁਸੀਂ, ਨਹੀਂ ਗਾ ਹੈਗਾ ਇੰਨਾ। ਤੇ ਉੱਧਰ ਆਪਣੇ ਰੱਖੇ ਪਏ ਆ ਚੁੱਲ੍ਹੇ ਕੋਲੇ ਬੱਠਲ ਜੀ, ਉਹ ਜਿਹੜੀ ਲੇਟੀ ਦਾ ਪਤੀਲਾ ਉਹਨੂੰ ਆਪਾਂ ਵੰਡ ਕੇ ਇਹਨਾਂ ਜਿਹੜੀਆਂ ਤਿੰਨ ਸੂਣ ਵਾਲੀਆਂ ਇਹਨਾਂ ਨੂੰ ਵੰਡ ਕੇ ਤਿੰਨਾਂ ਨੂੰ ਪਾ ਦਾਂਗੇ ਜੀ ਲੇਟੀ ਤੇ ਕੰਮ ਨਿਬੇੜ ਦਾਂਗੇ ਸਾਰੇ ਜੀ ਇੱਧਰਲੇ ਪਸ਼ੂਆਂ ਦੇ। ਤੇ ਫਿਰ ਆਪਾਂ ਵਿਹਲੇ ਹੋ ਕੇ ਜੀ ਉੱਧਰ ਰਸੋਈ ਦਾ ਕੰਮ ਕਰਕੇ, ਲੀੜਾ ਕੱਪੜਾ ਧੋ ਕੇ, ਗੁਰੂ ਘਰ ਜਾ ਕੇ ਤੇ ਆਪਾਂ ਆਪਦੇ YouTube family ਦੇ ਨਾਲ ਆਵਾਂਗੇ ਲਾਈਵ 9 ਤੋਂ 10 ਵਜੇ ਵਿਚਕਾਰ ਕਦੋਂ ਵੀ ਆ ਸਕਦੇ ਆ। ਮੈਂ ਉੱਧਰ ਨੂੰ ਬਾਹਲਾ ਨਹੀਂ ਜਾਂਦੀ ਜੀ ਕਿਉਂਕਿ ਹਨੇਰਾ ਹਜੇ, ਕੈਮਰਾ ਸ਼ੋਅ ਤਾਂ ਕਰਦਾ ਪਰ ਨਹੀਂ ਗਾ ਇੰਨਾ ਦਿਨ ਚੜ੍ਹਿਆ ਹਜੇ, ਕਿਉਂਕਿ 5:30 ਹੁਣ ਹੋਏ ਆ, ਹਜੇ 2 ਮਿੰਟ ਰਹਿੰਦੇ ਆ ਹਜੇ 5:30 ਹੋਣ ਦੇ ਵਿੱਚ ਵੀ। ਚਲੋ ਜੀ, ਆਪਾਂ ਦਾਣਾ ਲੈ ਅੱਗੇ, ਪੱਠਿਆਂ ਦਾ ਬੱਠਲ ਭਰ ਲਈਏ ਤੇ ਇਹਦੀ ਕੱਢ ਲਈਏ ਧਾਰ ਮੱਝ ਦੀ, ਤੇ ਫੇਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਚਲੋ ਜੀ, ਤੁਸੀਂ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਬਹੁਤ ਬਹੁਤ ਸ਼ੁਕਰੀਆ ਜੀ ਜਿਹੜੇ ਮੇਰੇ ਵੀਡੀਓ ਵੇਖਦੇ ਆ, ਲਾਈਕ ਕਮੈਂਟ ਕਰਦੇ ਆ, ਤੇ ਜਿਹੜੇ ਨਵੇਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਨ। ਦੇਖੋ ਜੀ, ਲਿਬੜੀਆਂ ਮੱਝਾਂ ਅਜੇ ਤੇ ਜਦੋਂ ਨਵ੍ਹਾਤੀਆਂ ਵਿਚਾਰੀਆਂ, ਇਹਨਾਂ ਦਾ ਫੇਸ਼ੀਅਲ ਕਰਨ ਵਾਲਾ ਹਜੇ। ਠੀਕ ਹੈ ਜੀ, ਕਰਦੇ ਆ ਥੋੜ੍ਹੀ ਦੇਰ ਬਾਅਦ ਗੱਲਬਾਤ ਤੇ ਆਪਾਂ ਕਰ ਲਈਏ ਕੰਮ, ਕਿਉਂਕਿ ਕੈਮਰਾਮੈਨ ਮੈਂ ਹੀ ਆ ਤੇ ਮੈਂ ਹੀ ਤੁਹਾਡੇ ਨਾਲ ਐਡੀਟਿੰਗ ਕਰਨੀ ਆ, ਗੱਲਬਾਤ ਕਰਨੀ ਆ। ਠੀਕ ਹੈ ਜੀ।
ਲਓ ਜੀ, 6:30 ਹੋ ਗਏ ਆ ਤੇ ਆਪਾਂ ਪਸ਼ੂ ਨਵ੍ਹਾ ਪਿਆ ਕੇ ਅੰਦਰ ਬੰਨ੍ਹ ਤੇ ਲੇਟੀ ਇਹਨਾਂ ਨੂੰ ਪਾ ਤੀ ਆ, ਹੋਰ ਧਰਨ ਦੀ ਤਿਆਰੀ ਆ ਜੀ। ਤੇ ਆਪਾਂ ਧਾਰ ਕੱਢ ਕੇ ਉੱਥੇ ਰੱਖਤੀ ਸੀਗੀ ਤੇ ਫੇਰ ਆਪਾਂ ਪਸ਼ੂਆਂ ਦਾ ਕਰਨ ਲੱਗ ਗਏ। ਮੈਂ ਸਾਰਾ ਪਸ਼ੂਆਂ ਦਾ ਇੱਧਰੋਂ ਨਿਬੇੜ ਲਿਆ ਜੀ ਤੇ ਹੁਣ ਉੱਧਰੋਂ ਦੁੱਧ ਧਰਿਆ ਤੇ ਨਾਲੇ ਚਾਹ ਧਰੀ ਆ ਉੱਧਰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਹਟੋ, ਕਾਹਤੋਂ ਲੜਦੀਆਂ? ਤੇ ਇੰਨਾ ਕੰਮ ਹੁੰਦਾ ਜੀ, ਸਦਿਆਂ ਉੱਠ ਖੜ੍ਹੀਏ ਤਾਂ ਸਾਰੇ ਕੰਮ ਵਧੀਆ ਹੋ ਜਾਂਦੇ ਆ ਜੀ। ਤੇ ਇਹੋ ਜਿਹੀਆਂ ਮੇਰੀਆਂ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ? ਰੇਹੜੀ ਖੜ੍ਹੀ ਆ, ਕੱਲ੍ਹ ਸ਼ਾਮੀਂ ਪੱਠੇ ਨਹੀਂ ਵੱਢੇ ਗਏ, ਭੂਰ ਜੀ ਮੀਂਹ ਪਈ ਗਿਆ ਤਾਂ ਕਰਕੇ। ਤੇ ਚਲੋ ਜੀ, ਆ ਜਾਓ, ਉਹਨਾਂ ਨੇ ਪੱਠੇ ਖਾ ਲਏ, ਲੇਟੀ ਖਾ ਲਈ ਆ, ਰੱਜ ਪੁੱਜ ਲਈਆਂ, ਬਸ ਹੁਣ ਮਸਤੀ ਕਰਨਗੀਆਂ ਝੱਟ ਤੇ ਫਿਰ ਬਹਿ ਜਾਣਗੀਆਂ। ਤੇ ਇੰਨਾ ਸਾਰਾ ਦਿਨ ਚੜ੍ਹਿਆ ਜੀ, ਹਜੇ ਬਸ ਆ ਸੂਰਜ ਚੜ੍ਹਨ ਵਾਲਾ ਹੀ ਆ ਜੀ, 6:45 ਵਜੇ ਨੂੰ ਚੜ੍ਹ ਜੂਗਾ। ਠੀਕ ਹੈ ਜੀ। ਇੱਧਰ ਧਰਤਾ ਆਪਾਂ ਦੁੱਧ ਤੇ ਉੱਧਰ ਬਣ ਗਈ ਆਪਣੀ ਚਾਹ। ਆਪਾਂ ਇਹ 'ਚ ਪਾ ਲਈਏ ਦੁੱਧ। ਤੇ ਕਿਉਂਕਿ ਜੀ ਮੈਂ ਧਾਰ ਕੱਢ ਕੇ ਉੱਥੇ ਹੀ ਰੱਖ ਲਈ ਸੀਗੀ, ਉਦੋਂ ਹੀ ਰੱਖਤੀ ਸੀਗੀ, ਮੈਂ ਕਿਹਾ ਬਾਅਦ 'ਚ ਦੁੱਧ ਵੱਲ ਆਉਣੀ, ਕਿਉਂਕਿ ਜੇ ਆਪਾਂ ਰਸੋਈ ਵਿੱਚ ਆਉਣੇ ਆ ਤਾਂ ਆਪਾਂ ਨੂੰ ਹੋਰ ਬਹੁਤ ਸਾਰੇ ਕੰਮ ਹੋ ਜਾਂਦੇ ਆ ਜੀ ਰਸੋਈ ਦੇ। ਤੇ ਇੱਧਰੋਂ ਮੁੜ ਕੇ ਨਿਕਲਿਆ ਨਹੀਂ ਜਾਂਦਾ ਤੇ ਪਸ਼ੂਆਂ ਦਾ ਕੰਮ ਮੁੜ ਕੇ ਵੱਧ ਜਾਂਦਾ ਜੀ, ਧੁੱਪ ਚੜ੍ਹ ਜਾਂਦੀ ਹੈ, ਉਹਨਾਂ ਨੇ ਗੋਹਾ ਵੀ ਖਰਾਬ ਕਰਨਾ ਹੁੰਦਾ ਹੈ ਨਾ, ਕਰ ਕਰਕੇ ਮਿੱਧੀ ਜਾਣਗੀਆਂ, ਥਾਂ ਖਰਾਬ ਕਰਨਗੀਆਂ, ਨਾਲੇ ਪਰੇਸ਼ਾਨ ਹੋਣਗੀਆਂ। ਇੱਦੂ ਬਿਹਤਰ ਉਹਨਾਂ ਦਾ ਕੰਮ ਨਿਬੇੜ ਕੇ ਆਪਾਂ ਹੈ ਨਾ ਸਾਰਾ ਇੱਧਰ ਹੁਣ ਆ ਗਏ। ਹੁਣ ਚਾਹ ਬਣਦੀ ਹੈ, ਦੁੱਧ ਗਰਮ ਹੁੰਦਾ ਤੇ ਆਪਾਂ ਚਾਹ 'ਚ ਦੁੱਧ ਪਾ ਕੇ ਤੇ ਰੱਖ ਦਾਂਗੇ ਝੱਟ ਤੇ ਮੁੜ ਕੇ ਦੁੱਧ ਨੂੰ ਉਬਾਲਾ ਆਉਂਦੇ ਆਉਂਦੇ ਇੱਥੇ ਆਟਾ ਗੁੰਨ ਲੈਂਦੇ ਹਾਂ। ਤੇ ਨਹੀਂ ਤਾਂ ਮੈਂ ਨਾਲ ਦੀ ਨਾਲ ਕਰੀ ਜਾਵਾਂ ਜੀ ਕੰਮ ਤੇ ਫਿਰ ਕੈਮਰਾ ਕੌਣ ਫੜੇ, ਤਾਂ ਕਰਕੇ ਔਖਾ ਹੋ ਜਾਂਦਾ। ਤੇ ਚਲੋ ਜੀ, ਆਪਾਂ ਦੁੱਧ ਪਾ ਲਈਏ ਚਾਹ ਦੇ ਵਿੱਚ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਆਪਾਂ ਆਪਦੇ ਕੰਮ ਧੰਦੇ ਸਾਰੇ ਲਏ ਆ ਨਿਬੇੜ ਤੇ ਹੁਣ ਹੋ ਗਏ ਹਾਂ ਆਪਾਂ ਫ੍ਰੀ। ਤੇ ਇੱਧਰ ਤੇ ਮੈਂ ਤੁਹਾਨੂੰ ਦਿਖਾਉਣੀ ਆ ਹੁਣ ਮੇਰੇ ਸੂਟ ਕਿੰਨੇ ਸਿਉਣ ਵਾਲੇ ਪਏ ਆ। ਮੈਂ ਇੰਨੀ ਬਿਜੀ ਰਹਿੰਦੀ, ਮੇਰਾ ਟਾਈਮ ਨਹੀਂ ਲੱਗਦਾ। ਆਹ ਤਾਂ ਮੇਰਾ ਕੱਪੜਾ ਪਿਆ ਪੂਣੇ ਬਣਾਉਣ ਵਾਲਾ ਹਜੇ, ਹੈ ਨਾ। ਆਹ ਸੂਟ ਹੈ, ਇਹਦੀ ਲਾਈਨਿੰਗ ਹੈ, ਇੱਕ ਆਹ ਸੂਟ ਹੈ, ਆਹ ਸੂਟ ਹੈ, ਆਹ ਸੂਟ ਹੈ, ਉਹ ਸੂਟ ਹੈ। ਇੰਨੇ ਸੂਟ ਸਿਉਣ ਵਾਲੇ ਪਏ ਆ। ਇੱਧਰ ਆਹ ਡਰੈਸ ਹੈ, ਇਹ ਕੱਟੀ ਪਈ ਹੈ, ਇਹਦਾ ਸਿਉਣ ਦਾ ਟਾਈਮ ਨਹੀਂ ਲੱਗਦਾ। ਅੱਜ ਟਾਈਮ ਕੱਢਾਂਗੇ ਜ਼ਰੂਰ ਇਹਨੂੰ ਸਿਉਣ ਵਾਸਤੇ। ਤੇ ਇੰਨੇ ਕੰਮ ਕਾਰ ਹੈ ਜੀ ਕਰਨ ਵਾਲੇ ਪਏ ਹਜੇ। ਤੇ ਹੁਣ ਟਾਈਮ ਹੋ ਗਿਆ 9:30 ਵਜੇ ਦਾ ਜੀ। ਤੇ ਆਪਾਂ ਸਾਰੇ ਕੰਮ ਧੰਦੇ ਕਰਕੇ ਹੋ ਗਏ ਆ ਵਿਹਲੇ। ਹੁਣ ਥੋੜ੍ਹਾ ਟਾਈਮ ਲਾਈਵ 'ਚ ਆ ਕੇ ਤੇ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਆਪਦੇ ਹੋਰ ਕੰਮ ਧੰਦੇ।
ਇੱਧਰ ਆਪਣਾ ਪਸ਼ੂਆਂ ਦਾ ਕੰਮ ਵੀ ਨਿਬੜ ਗਿਆ ਤੇ ਥੋੜ੍ਹਾ ਜਿਹਾ ਟਾਈਮ ਮੈਨੂੰ ਲੱਗ ਗਿਆ ਜੀ। ਮੈਂ ਬਣਾਉਣ ਲੱਗ ਗਈ ਸੀ ਪੀਹਣ। ਇੱਧਰ ਆਪਣਾ ਕਣਕ ਬਣਾ ਕੇ ਰੱਖਤੀ ਬੋਰੀ ਭਰ ਕੇ ਆਪਾਂ, ਜਦੋਂ ਇਹਨਾਂ ਦਾ ਟਾਈਮ ਲੱਗਿਆ ਇਹ ਸਿੱਟ ਆਉਣਗੇ। ਤੇ ਇੱਧਰ ਆਪਾਂ ਤੁਹਾਨੂੰ ਪਸ਼ੂਆਂ ਬਾਰੇ ਵੀ ਦਿਖਾ ਦਿੰਨੇ ਆ ਜੀ। ਇਹ ਸੁੱਤੇ ਪਏ ਆ, ਸਮਝ ਕਰ ਲਓ ਇੱਕ ਹਿਸਾਬ ਦੇ। ਨਵਾ ਪਿਆ ਕੇ ਬੰਨ੍ਹਤੇ ਸੀ ਅੰਦਰ ਜੀ ਸਾਰਿਆਂ ਨੂੰ, ਰੋਟੀ ਪਾਣੀ ਇਹਨਾਂ ਨੇ ਖਾ ਲਿਆ ਤੇ ਇਹ ਰੈਸਟ ਕਰਦੇ ਆ ਜੀ ਹੁਣ। ਤੇ ਇੰਨੇ ਕੁ ਕੰਮਕਾਰ ਹੁੰਦੇ ਆ ਜੀ, 9:30, 9:45, ਕਈ ਵਾਰ 9, 9:30 ਵਿਹਲੇ ਹੋ ਜਾਈਦਾ ਵਾ। ਤੇ ਹੁਣ ਆਪਾਂ ਲਾਈਵ ਜਾਂਦੇ ਆ। ਤੇ ਜਿਨ੍ਹਾਂ ਨੂੰ ਨਹੀਂ ਚੈਨਲ ਮੇਰੇ ਜੁਆਇਨ ਕੀਤਾ ਤੇ ਉਹ ਕਰ ਲਓ ਜੀ, ਤੇ ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹ ਸਾਰੇ ਵੇਖੋ ਜੀ ਰੈਸਟ ਕਰ ਰਹੇ ਆ। ਬਹੁਤ ਵਧੀਆ ਲੱਗਦਾ ਹਨਾ ਜਦੋਂ ਪਸ਼ੂ ਐਂ ਨਵਾਇਆ ਧਵਾਇਆ ਸੌਂ ਜਾਵੇ, ਰੈਸਟ ਕਰ ਲਏ, ਫਿਰ ਦੁੱਧ ਵੀ ਚੰਗਾ ਦਿੰਦਾ ਜੀ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਬੈਲ ਆਈਕਨ ਵੀ ਨਾਲ ਦਬਾ ਪ੍ਰੈਸ ਕਰ ਲਿਓ ਤੇ ਤੁਹਾਨੂੰ ਬਾਅਦ ਚ ਆਲ ਦਾ ਆਪਸ਼ਨ ਆਊਗਾ, ਉਹ 'ਤੇ ਕਲਿੱਕ ਕਰ ਲਿਓ, ਫਿਰ ਮੇਰੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ। ਤੇ ਮੇਰੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਜੁਆਇਨ ਕੀਤਾ ਹੋਇਆ, ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਤੇ ਪਲੀਜ਼ ਫੁੱਲ ਵੀਡੀਓ ਵਾਚ ਕਰ ਲਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਇੱਕ ਲਾਈਕ ਕਮੈਂਟ ਜੀ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ, ਮੇਰੇ ਚੈਨਲ ਨੂੰ ਗਰੋਥ ਮਿਲਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਹੈਲੋ ਹੈਲੋ, ਬਾਏ ਬਾਏ ਜੀ, ਸਤਿ ਸ੍ਰੀ ਅਕਾਲ ਜੀ, ਓਕੇ ਜੀ।